ਪ੍ਰੈਸ ਕਾਨਫਰੰਸ ਕੀਤੀ ਹੈ।
ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ। ਮੇਰਾ ਨਾਮ ਗੋ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਹੈ। ਸਨਾਤਨ ਧਰਮ ਸੁਰੱਖਿਆ ਪਰਿਸ਼ਦ ਸੰਸਥਾ ਵੱਲੋਂ ਅਸੀਂ ਪ੍ਰਯਾਸ ਕਰਦੇ ਹਾਂ ਕਿ ਭਾਰਤ 'ਚ ਜਿਹੜੀ ਆਪਣੀ ਪਰੰਪਰਾ ਆਦਿ ਕਾਲ ਤੋਂ ਰਹੀ ਹੈ, ਪਹਿਲੀ ਰੋਟੀ ਗਊ ਮਾਤਾ ਨੂੰ, ਔਰ ਉਸ ਪਰੰਪਰਾ ਨੂੰ ਪੁਨਰ ਸਥਾਪਿਤ ਕਰਨ ਵਾਸਤੇ ਅਸੀਂ ਪ੍ਰਯਾਸਰਤ ਹਾਂ। ਸਾਡੇ ਸੰਸਥਾ ਦੇ ਜਿਹੜੇ ਪ੍ਰਤੀਨਿਧੀ ਹੈ, ਸਕੂਲ ਸਕੂਲ, ਕਾਲਜ ਕਾਲਜ, ਅਲੱਗ-ਅਲੱਗ ਸੰਸਥਾਵਾਂ 'ਚ, ਮੰਦਿਰਾਂ ਦੇ ਵਿੱਚ, ਬਾਕੀ ਧਾਰਮਿਕ ਸਥਲਾਂ ਦੇ ਵਿੱਚ ਜਾ ਕੇ ਜਨਤਾ ਦੇ ਸਮਕਸ਼ ਇਹ ਨਿਵੇਦਨ ਰੱਖਦੇ ਨੇ ਕਿ ਸਾਨੂੰ ਸਾਰਿਆਂ ਨੂੰ ਸਵੇਰੇ ਤਵੇ ਦੀ ਪਹਿਲੀ ਜਿਹੜੀ ਰੋਟੀ ਹੈ, ਉਹ ਗਊ ਮਾਤਾ ਵਾਸਤੇ ਨਿਕਾਲਣੀ ਚਾਹੀਦੀ ਹੈ। ਉਹਦਾ ਵਿਗਿਆਨਿਕ ਪੱਖ ਇਹ ਹੈ ਕਿ ਰਾਤ ਦਾ ਠੰਡਾ ਤਵਾ ਜਦੋਂ ਅਸੀਂ ਗਰਮ ਕਰਦੇ ਹਾਂ ਤੇ ਲੋਹੇ ਦੇ ਸੂਖਸ਼ਮ ਕਣ ਪਹਿਲੀ ਰੋਟੀ ਦੇ ਵਿੱਚ ਸਮਾਹਿਤ ਹੋ ਜਾਂਦੇ ਨੇ। ਅਗਰ ਉਹ ਰੋਟੀ ਇਨਸਾਨੀ ਸਰੀਰ ਗ੍ਰਹਿਣ ਕਰਦਾ ਵੈ, ਤਾਂ ਉਸ ਰੋਟੀ ਨੂੰ ਤਕਰੀਬਨ ਦੋ ਤੋਂ ਢਾਈ ਗੁਣਾ ਜ਼ਿਆਦਾ ਜ਼ੋਰ ਲਗਾ ਕੇ ਸਾਡੀ ਪਾਚਨ ਸ਼ਕਤੀ ਨੂੰ ਪਚਾਉਣਾ ਪੈਂਦਾ ਹੈ। ਪਰ ਉਹੀ ਰੋਟੀ ਅਗਰ ਗਊ ਮਾਤਾ ਜੀ ਗ੍ਰਹਿਣ ਕਰਦੇ ਨੇ, ਨੰਦੀ ਮਹਾਰਾਜ ਜੀ ਗ੍ਰਹਿਣ ਕਰਦੇ ਨੇ, ਉਹ ਤੁਰੰਤ ਇਸ ਰੋਟੀ ਨੂੰ ਪਚਾ ਲੈਂਦੇ ਨੇ। ਰਿਸ਼ੀਆਂ ਮੁਨੀਆਂ ਨੇ ਇਸ ਵਿਗਿਆਨਿਕ ਪਕਸ਼ ਦੇ ਉੱਤੇ ਜਦੋਂ ਅਨੁਸੰਧਾਨ ਕੀਤਾ ਹੈ, ਤਾਂ ਫਿਰ ਉਹਨਾਂ ਨੇ ਇਸ ਨੂੰ ਪਰੰਪਰਾ ਦੇ ਰੂਪ 'ਚ ਸਥਾਪਿਤ ਕੀਤਾ ਹੈ, ਜਿਸ ਦਾ ਸਾਨੂੰ ਸਾਰਿਆਂ ਨੂੰ ਪਾਲਨ ਕਰਨਾ ਚਾਹੀਦਾ ਹੈ। ਔਰ ਨਾਲ ਹੀ ਨਾਲ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਨਿਵੇਦਨ ਕਰਨਾ ਚਾਹਾਂਗਾ ਆਪ ਜੀ ਦੇ ਚੈਨਲ ਦੇ ਰਾਹੀਂ ਕਿ ਬਈ ਜਿਹੜੇ ਗਊ ਮਾਤਾ ਜੀ ਦੇ ਲਈ ਅਸੀਂ ਪਹਿਲੀ ਰੋਟੀ ਨਿਕਾਲਦੇ ਹਾਂ, ਇਹ ਰੋਟੀ ਅਸੀਂ ਆਪਣੇ ਹੱਥੀਂ ਜਾਂ ਤਾਂ ਨਜ਼ਦੀਕੀ ਗਊਸ਼ਾਲਾ ਦੇ ਵਿੱਚ ਗਊ ਮਾਤਾ ਜੀ ਨੂੰ ਖਿਲਾ ਕੇ ਆਈਏ, ਜਾਂ ਸੜਕ ਦੇ ਉੱਤੇ ਜਿਹੜੇ ਗਊ ਮਾਤਾ ਜੀ ਜਿਹੜੇ ਭੋਜਨ, ਸ਼ਰਨ, ਪਾਣੀ ਔਰ ਦਵਾਈਆਂ ਦੇ ਅਭਾਵ ਤੋਂ ਬਿਨਾਂ ਜਿਹੜਾ ਸੜਕ ਤੇ ਜੀਵਨ ਬਿਤਾ ਰਹੇ ਨੇ, ਔਰ ਉਹ ਵੀ ਉਦੋਂ ਜਦੋਂ ਅਸੀਂ ਸਾਰੇ ਸਨਾਤਨੀ ਬੋਲ ਸਕਦੇ ਹਾਂ, ਦੇਖ ਸਕਦੇ ਹਾਂ, ਸੁਣ ਸਕਦੇ ਹਾਂ, ਅਸੀਂ ਪ੍ਰਤਿਸ਼ਠਿਤ ਹਾਂ, ਤੇ ਸਾਡੇ ਹੁੰਦਿਆਂ ਹੋਇਆਂ ਸਾਡੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਪ੍ਰਿਯ ਗਊ ਮਾਤਾ ਜੀ, ਜਿਨ੍ਹਾਂ ਦੇ ਲਈ ਪ੍ਰਭੂ ਜੀ ਨੇ ਛੇ ਸਾਲ ਦੀ ਉਮਰ 'ਚ ਮਾਨਵ ਜਨਮ ਦੇ ਵਿੱਚ ਨੰਗੇ ਪੈਰ ਗੋ ਸੇਵਾ ਸ਼ੁਰੂ ਕੀਤੀ, ਜਿਸ ਨੂੰ ਅਸੀਂ ਗੋਪ ਅਸ਼ਟਮੀ ਦੇ ਰੂਪ 'ਚ ਹਰ ਸਾਲ ਮਨਾਉਂਦੇ ਹਾਂ। ਔਰ ਭਗਵਾਨ ਭੋਲੇਨਾਥ ਜੀ ਦੀ ਸਵਾਰੀ ਸਾਕਸ਼ਾਤ ਨੰਦੀ ਮਹਾਰਾਜ, ਜਿਨ੍ਹਾਂ ਦੇ ਕੰਨ 'ਚ ਕਈ ਅਰਦਾਸ ਭੋਲੇਨਾਥ ਜੀ ਪੂਰੀ ਕਰਦੇ ਨੇ, ਉਹ ਸਾਡੇ ਜੀਵਨ ਕਾਲ ਦੇ ਵਿੱਚ ਬੜੀ ਹੀ ਵਿਸ਼ਮ ਪ੍ਰਸਥਿਤੀਆਂ 'ਚ ਜੀਵਨ ਬਿਤਾ ਰਹੇ ਨੇ। ਔਰ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਸਰਦੀਆਂ ਦਾ ਸਮਾਂ ਸ਼ੁਰੂ ਹੋ ਚੁੱਕਿਆ ਹੈ, ਔਰ ਮੌਸਮ ਵਿਗਿਆਨੀਆਂ ਨੇ ਸਪਸ਼ਟ ਕਿਹਾ ਵੈ ਕਿ ਇਸ ਵਾਰ ਦੀਆਂ ਜਿਹੜੀਆਂ ਸਰਦੀਆਂ ਪਿਛਲੀਆਂ ਭਿਆਨਕ ਸਰਦੀਆਂ ਤੋਂ ਵੀ ਕੜੀਆਂ ਪੈਣੀਆਂ, ਬਹੁਤ ਜ਼ਿਆਦਾ ਠੰਡ ਪੈਣੀ ਹੈ। ਔਰ ਅਸੀਂ ਜਦੋਂ ਰਜਾਈ ਤੇ ਕੰਬਲਾਂ ਦੇ ਵਿੱਚ, ਹੀਟਰ ਦੇ ਨਾਲ ਕਮਰਿਆਂ ਦੇ ਵਿੱਚ ਹੁੰਦੇ ਹਾਂ, ਉਦੋਂ ਸਿਰਫ ਕਲਪਨਾ ਕਰੋ ਕਿ ਭੁੱਖੇ ਪਿਆਸੇ ਸਾਡੇ ਗਊ ਮਾਤਾ ਜੀ ਔਰ ਨੰਦੀ ਮਹਾਰਾਜ ਜੀ ਕਿਸ ਤਰ੍ਹਾਂ ਸੜਕ ਤੇ ਆਪਣਾ ਜੀਵਨ ਬਤੀਤ ਕਰ ਰਹੇ ਨੇ। ਕੋਈ ਉਹਨਾਂ ਦੇ ਭੋਜਨ ਦੀ ਵਿਵਸਥਾ ਉਦੋਂ ਨਹੀਂ ਹੋ ਰਹੀ ਜਦੋਂ ਦੋ ਹਜ਼ਾਰ ਸੋਲਾਂ ਤੋਂ ਅਸੀਂ ਹਰ ਰੋਜ਼ ਕਰੋੜਾਂ ਰੁਪਏ ਤੇ ਹਜੇ ਤੱਕ ਖਰਬਾਂ ਰੁਪਏ ਪ੍ਰਸ਼ਾਸਨ ਨੂੰ ਜਿਹੜਾ ਸੰਗਤ ਵੱਲੋਂ ਦਿੱਤੇ ਜਾ ਚੁੱਕੇ ਨੇ ਅਲੱਗ-ਅਲੱਗ ਬਿੱਲਾਂ ਦੇ ਰਾਹੀਂ, ਪਰ ਕੋਈ ਐਸੀ ਵਿਵਸਥਾ ਹਜੇ ਤੱਕ ਨਹੀਂ ਬਣ ਪਾ ਰਹੀ ਜਿਸ ਦੇ ਮੁਤਾਬਿਕ ਸੜਕ ਦੀਆਂ ਗਊਆਂ ਨੂੰ ਗਊਸ਼ਾਲਾ ਮਿਲੇ ਔਰ ਚੱਲ ਰਹੀਆਂ ਗਊਸ਼ਾਲਾ ਨੂੰ ਇਹ ਜਿਹੜਾ ਖਰਬਾਂ ਰੁਪਏ ਦਾ ਟੈਕਸ ਜਾ ਚੁੱਕਿਆ ਵਾ, ਇਹ ਉਹਨਾਂ ਨੂੰ ਮਿਲੇ, ਤਾਂ ਕਿ ਉਹ ਸਮਰਥਵਾਨ ਹੋ ਕੇ ਆਪਣੀ ਗਊਸ਼ਾਲਾ ਦਾ ਵੀ ਵਿਕਾਸ ਕਰ ਸਕਣ ਔਰ ਇਸ ਦੇ ਨਾਲ ਨਾਲ ਸੜਕ ਵਾਲੀਆਂ ਗਊਆਂ ਦੇ ਲਈ ਸਥਾਨ ਉਪਲਬਧ ਕਰਾ ਸਕਣ। ਸਭ ਤੋਂ ਦਰਦਨਾਕ ਪਹਿਲੂ ਇਹ ਹੈ ਕਿ ਆਪਣੇ ਭੋਜਨ ਦੀ ਤਲਾਸ਼ 'ਚ ਜਦੋਂ ਗਊ ਮਾਤਾ ਜੀ ਕੂੜੇ ਦੇ ਢੇਰ 'ਚ ਜਾਂਦੇ ਨੇ, ਬੇਹਾ ਉਰਲੀ ਲੱਗਾ ਖਾਣਾ, ਕੱਚ, ਬਲੇਡ, ਤਿੱਖੇ ਕਿੱਲ ਔਰ ਇਸ ਦੇ ਨਾਲ ਨਾਲ ਪੋਲੋਥੀਨ ਦਾ ਉਹ ਸ਼ਿਕਾਰ ਹੁੰਦੇ ਨੇ। ਜਦੋਂ ਪੈਂਤੀ ਤੋਂ ਚਾਲੀ ਕਿਲੋ ਪੋਲੋਥੀਨ ਉਹਨਾਂ ਦੇ ਪੇਟ 'ਚ ਚਲੇ ਜਾਂਦਾ ਹੈ, ਉਹ ਜਿਹੜੀ ਦਰਦਨਾਕ ਵੇਦਨਾ ਸਹਿੰਦੇ ਨੇ ਔਰ ਉਸ ਅੱਠ ਦਸ ਮਿੰਟ ਦੇ ਵਿੱਚ ਵਿੱਚ ਜੇ ਤੇ ਉਹਨਾਂ ਨੂੰ ਉਪਚਾਰ ਮਿਲ ਜੇ, ਕੋਈ ਉਹਨਾਂ ਦਾ ਪੇਟ ਕੱਟ ਕੇ ਲਿਫਾਫੇ ਬਾਹਰ ਕੱਢ ਦੇਵੇ, ਅਦਰਵਾਈਜ਼ ਕੁਝ ਪਲਾਂ 'ਚ ਉਹਨਾਂ ਦਾ ਜਿਹੜਾ ਹੈਗਾ ਵਾ ਸਰੀਰ ਵਿ- ਵਿਰਾਮ ਹੋ ਜਾਂਦਾ ਹੈ, ਵਿਸ਼ਰਾਮ ਹੋ ਜਾਂਦਾ ਹੈ ਉਹਨਾਂ ਦਾ। ਤੇ ਉਸ ਇਹ ਉਸ ਤੋਂ ਬਾਅਦ ਸਾਡੇ ਵੱਲੋਂ ਖਰਬਾਂ ਰੁਪਏ ਦੇਣ ਤੋਂ ਬਾਅਦ ਵੀ ਐਸੀ ਕੋਈ ਵਿਵਸਥਾ ਨਹੀਂ ਕਿ ਉਹਨਾਂ ਦੀ ਜਿਹੜੀ ਅੰਤਿਮ ਕਿਰਿਆ ਹੈ, ਵਿਧੀ ਵਿਧਾਨ ਦੇ ਨਾਲ ਉਹਨਾਂ ਦੇ ਸਰੀਰ ਦਾ ਜਿਹੜਾ ਹੈਗਾ ਵਾ ਅੰਤਿਮ ਕਿਰਿਆ ਕੀਤੀ ਜਾਵੇ। ਕੀ ਹੁੰਦਾ ਕੀ ਹੈ, ਕਈ ਕਈ ਘੰਟੇ ਸਰੀਰ ਉਹਨਾਂ ਦਾ ਸੜਕ ਤੇ ਹੁੰਦਾ, ਜਿਹਨੂੰ ਕੁੱਤੇ ਨੋਚਦੇ ਨੇ, ਪੰਛੀ ਨੋਚਦੇ ਨੇ, ਚੂਹੇ ਨੋਚਦੇ ਨੇ। ਤਾਂ ਫਿਰ ਗਿੜਗਿੜਾ ਕੇ ਕੋਈ ਲੋਕ ਸੰਪਰਕ ਕਰਦੇ ਨੇ ਪ੍ਰਸ਼ਾਸਨ ਨਾਲ ਤੇ ਕੂੜੇ ਦੀ ਟਰਾਲੀ ਆਂਦੀ ਹੈ ਤੇ ਉਸ ਟਰਾਲੀ 'ਚ ਸਾਡੀ ਗਊ ਮਾਤਾ ਸਾਡੇ ਹੁੰਦਿਆਂ ਹੋਇਆਂ ਜਿਹੜਾ ਹੈ ਉਹ ਜਾਂਦੀ ਹੈ ਤੇ ਜਦੋਂ ਡੰਪ ਤੇ ਡਿੱਗਦੀ ਹੈ ਤੇ ਸਰੀਰ ਦੀ ਬੋਟੀ ਬੋਟੀ ਉਹਨਾਂ ਦੀ ਹੋ ਜਾਂਦੀ ਹੈ, ਖੱਲ ਅਲੱਗ ਹੋ ਜਾਂਦੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਅਸੀਂ ਤੇ ਕੋਈ ਭੀਖ ਨਹੀਂ ਮੰਗਦੇ, ਕੋਈ ਫੰਡ ਨਹੀਂ ਮੰਗਦੇ। ਜਿਹੜਾ ਸਮਾਜ ਪੈਸਾ ਦਿੰਦਾ ਪਿਆ ਉਹ ਗਊਆਂ ਦੇ ਉੱਤੇ, ਸਟਰੀਟ ਡੋਗ ਦੇ ਉੱਤੇ, ਪੰਛੀਆਂ ਦੇ ਉੱਤੇ ਖਰਚ ਹੋਵੇ, ਜਿਹਨੂੰ ਅਸੀਂ ਕਾਊ ਸੈਸ ਦੇ ਰੂਪ 'ਚ ਦੇ ਰਹੇ ਹਾਂ। ਔਰ ਹਰ ਪ੍ਰੋਡਕਟ ਦੇ ਉੱਤੇ, ਲਗਭਗ ਹਰ ਬਿੱਲ ਦੇ ਉੱਤੇ ਕਾਊ ਸੈਸ ਹੈਗਾ ਔਰ ਅੱਛਾ ਖਾਸਾ ਹੈ, ਮਾਮੂਲੀ ਨਹੀਂ ਹੈਗਾ। ਤੋ ਇਹ ਸਾਰੀਆਂ ਨਿਵੇਦਨ ਮੈਂ ਨਗਰ ਨਿਵਾਸੀਆਂ ਨੂੰ ਕਹਾਂਗਾ, ਸਾਰੀਆਂ ਮੰਦਰ ਕਮੇਟੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਮੰਦਿਰਾਂ ਦੇ ਵਿੱਚ ਇੱਕ ਵਿਵਸਥਾ ਕਰੋ, ਉੱਥੇ ਰੋਟੀਆਂ ਇਕੱਠੀਆਂ ਹੋਣ, ਉੱਥੋਂ ਜਿਹੜੀ ਸੰਗਤ ਦੀ ਸੇਵਾ ਲੱਗੇ ਤੇ ਜਿਹੜੀਆਂ ਸੜਕ ਤੇ ਜਾਣ ਜਾਂ ਗਊਸ਼ਾਲਾ ਚਲ ਜਾਣ। ਔਰ ਜਿਹੜਾ ਵੀ ਇਹ ਲੋਕ ਗਲੀਆਂ ਦੇ ਵਿੱਚ ਕਈ ਕਈ ਕੁਇੰਟਲ ਰੋਜ਼ ਇਕੱਠ- ਰੋਟੀ ਇਕੱਠੀ ਕਰਕੇ ਪੰਜ ਤੋਂ ਛੇ ਹਜ਼ਾਰ ਰੁਪਏ ਦਿਹਾੜੀ ਉਹਨੂੰ ਵੇਚ ਕੇ ਪਾ ਰਹੇ ਨੇ, ਪ੍ਰਸ਼ਾਸਨ ਨੂੰ ਨਿਵੇਦਨ ਹੈ ਕਿ ਇਹਨਾਂ ਲੋਕਾਂ ਨੂੰ ਚੈੱਕ ਕੀਤਾ ਜਾਵੇ, ਅਣਪਛਾਤੇ ਲੋਕ ਕੌਣ ਹੈ। ਨਾ ਇਹਨਾਂ ਕੋਲ ਆਧਾਰ ਕਾਰਡ ਹੈ, ਨਾ ਆਪਣਾ ਫੋਨ ਨੰਬਰ ਦੱਸਦੇ ਨੇ, ਨਾ ਇਹਨਾਂ ਕੋਲ ਆਪਣੀਆਂ ਉਹ ਗਊਆਂ ਦੀ ਫੋਟੋ ਹੈ ਜਿਸ ਗਊਆਂ ਦੇ ਨਾਮ ਤੇ ਰੋਟੀਆਂ ਇਕੱਠੀਆਂ ਕਰਦੇ ਨੇ। ਧਾਰਮਿਕ ਤਿਉਹਾਰਾਂ ਤੇ ਕਈ ਹਜ਼ਾਰਾਂ ਰੁਪਏ ਇਕੱਠੇ ਕਰਦੇ ਨੇ। ਤੇ ਉਹ ਸਾਰੀਆਂ ਨਿਵੇਦਨ ਮੈਂ ਗਊ ਮਾਤਾ ਜੀ ਦੇ ਸੰਬੰਧੀ ਸਾਰਿਆਂ ਨੂੰ ਕਰਦੇ ਹੋਏ ਆਖਰੀ ਗੱਲ ਕਵਾਂਗਾ ਕਿ ਗਰੁੜ ਪੁਰਾਣ 'ਚ ਸਪਸ਼ਟ ਮਾਰਗਦਰਸ਼ਨ ਹੈ, ਗੋ ਸੇਵਕ ਜੀਵ ਆਤਮਾ ਦੀ ਹੀ ਵੈਤਰਨੀ ਨਦੀ ਪਾਰ ਹੋਏਗੀ। ਔਰ ਸਾਡੇ ਸਾਰੇ ਪੂਜਾ ਪਾਠ, ਯੱਗ, ਤਪ, ਦਾਨ ਪੁੰਨ ਸਾਰੇ ਨਿਸ਼ਫਲ ਨੇ, ਉਹਦਾ ਸਾਨੂੰ ਕੋਈ ਫਲ ਨਹੀਂ ਮਿਲਣਾ ਜੇ ਇੱਕ ਵੀ ਗਊ ਮਾਤਾ ਸੜਕ ਤੇ ਹੈ। ਤੇ ਸਾਰਿਆਂ ਨੂੰ ਮੈਂ ਨਿਵੇਦਨ ਕਰਦੇ ਹੋਏ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ। ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ।
ਮੰਗ ਪੱਤਰ ਵੀ ਦਿੱਤਾ ਜਾਏਗਾ ਜੀ ਇਸ ਮੈਟਰ ਦੇ ਵਿੱਚ?
ਸਾਡੇ ਵੱਲੋਂ ਉੱਚ ਅਧਿਕਾਰੀਆਂ ਨੂੰ ਇਸ ਸੰਬੰਧੀ ਮੰਗ ਪੱਤਰ ਦਿੱਤਾ ਜਾਵੇਗਾ। ਮੈਂ ਦੱਸਣਾ ਚਾਹੁੰਦਾ ਵਾਂ ਕਿ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਭਾਰਤ ਦਾ ਇੱਕ ਐਸਾ ਸੰਗਠਨ ਹੈ ਜਿਸ ਦੇ ਅਲੱਗ-ਅਲੱਗ ਅੱਗੋਂ ਵਿਭਾਗ ਹੈ, ਜਿਨ੍ਹਾਂ ਚੋਂ ਇੱਕ ਲੀਗਲ ਵਿਭਾਗ ਹੈ, ਜਿਹਦੇ 'ਚ ਸਾਡੀ ਬਹੁਤ ਹੀ ਕਰਮਠ, ਸਾਡੀ ਬਹੁਤ ਹੀ ਧਾਰਮਿਕ ਨਿਸ਼ਠਾ ਨਾਲ ਸੰਪੰਨ ਸਾਡੀ ਜ਼ਿਲ੍ਹਾ ਅਧਿਅਕਸ਼ ਐਡਵੋਕੇਟ ਸ਼ਿਖਾ ਖਰਬੰਦਾ ਜੀ, ਸਾਡੇ ਜ਼ਿਲ੍ਹਾ ਮਹਾ ਮੰਤਰੀ ਐਡਵੋਕੇਟ ਸੰਜੇ ਭਾਰਗਵ ਜੀ, ਸਾਡੇ ਜ਼ਿਲ੍ਹਾ ਸੰਗਠਨ ਮੰਤਰੀ ਐਡਵੋਕੇਟ ਮਹਿੰਦਰ ਕੁਮਾਰ ਜੀ ਤੇ ਜ਼ਿਲ੍ਹਾ ਪ੍ਰਭਾਰੀ ਐਡਵੋਕੇਟ ਅਸ਼ੋਕ ਭਗਤ ਜੀ, ਇੱਕ ਸੌ ਪੰਦਰਾਂ ਐਡਵੋਕੇਟ ਸਾਥੀਆਂ ਸਮੇਤ ਇਸ ਸੰਬੰਧੀ ਪ੍ਰਯਾਸਰਤ ਹੈ ਔਰ ਅਸੀਂ ਬਹੁਤ ਜਲਦ ਹਾਈ ਕੋਰਟ ਵੀ ਜਾਣ ਜਾ ਰਹੇ ਹਾਂ ਔਰ ਉਸ ਤੋਂ ਪਹਿਲਾਂ ਅਸੀਂ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟਾਂ ਤੋਂ ਜਾਣਕਾਰੀਆਂ ਇਕੱਠੀਆਂ ਕਰ ਰਹੇ ਹਾਂ ਔਰ ਇਹਦੇ 'ਚ ਹਾਈ ਕੋਰਟ 'ਚ ਵੀ ਅਸੀਂ ਮੰਗ ਕਰਾਂਗੇ ਕਿ ਬਈ ਇੱਕ ਵਿਵਸਥਾ ਸਥਾਪਿਤ ਹੋ ਜਾਵੇ, ਜਿਹਦੇ ਮੁਤਾਬਿਕ ਦਿੱਤਾ ਸਮਾਜ ਦੁਆਰਾ ਪੈਸਾ ਜਿਨ੍ਹਾਂ ਦੇ ਲਈ, ਗਊਆਂ ਦੇ ਲਈ, ਉਹਨਾਂ ਤੱਕ ਪਹੁੰਚੇ। ਇਸ ਦੇ ਨਾਲ ਨਾਲ ਜਿਹੜੇ ਸਟਰੀਟ ਡੋਗ ਨੇ ਉਹਨਾਂ ਤੱਕ ਪਹੁੰਚੇ, ਪੰਛੀ ਨੇ ਉਹਨਾਂ ਤੱਕ ਪਹੁੰਚੇ ਔਰ ਇਹਦੇ ਲਈ ਸਾਨੂੰ ਅਲੱਗ ਤੋਂ ਕਿਸੇ ਵੀ ਜਗ੍ਹਾ ਤੋਂ ਫੰਡ ਦੀ ਜ਼ਰੂਰਤ ਨਹੀਂ, ਪੈਸਾ ਤੇ ਸਮਾਜ ਆਪ ਦੇ ਰਿਹਾ ਹੈ। ਅਸੀਂ ਆਪਣੀ ਗਊ ਮਾਤਾ ਨੰਦੀ ਮਹਾਰਾਜ ਦੀ ਲਈ, ਸਟਰੀਟ ਡੋਗ ਦੇ ਲਈ, ਪੰਛੀਆਂ ਦੇ ਲਈ ਕਿਸੇ ਕੋਈ ਕੋਈ ਭੀਖ ਨਹੀਂ ਮੰਗਦੇ ਪਏ। ਅਨੇਕ ਬਿੱਲਾਂ ਦੇ ਵਿੱਚ ਪਹਿਲਾਂ ਹੀ ਕਾਊ ਸੈਸ ਲੱਗਾ ਹੋਇਆ ਵਾ, ਸਿਰਫ ਵਿਵਸਥਾ ਬਣ ਜੇ ਕਿ ਪੈਸਾ ਉਹਨਾਂ ਤੱਕ ਪਹੁੰਚੇ। ਔਰ ਇਸ ਦੇ ਨਾਲ ਨਾਲ ਜਿੱਥੇ ਮੈਂ ਸਾਰਿਆਂ ਨੂੰ ਇਹ ਵੀ ਦੱਸਦੇ ਹੋਏ ਬੜੀ ਖੁਸ਼ੀ ਤੇ ਮਾਣ ਮਹਿਸੂਸ ਕਰਦਾ ਵਾਂ ਕਿ ਬੁੱਧੀਜੀਵੀ ਵਰਗ, ਜਿਹੜਾ ਡਾਕਟਰ ਵਰਗ ਹੈ, ਚਾਹੇ ਉਹ ਆਯੁਰਵੈਦਿਕ ਡਾਕਟਰ ਨੇ, ਚਾਹੇ ਉਹ ਐਲੋਪੈਥਿਕ ਡਾਕਟਰ ਨੇ, ਉਹਨਾਂ ਨੂੰ ਸੰਗਠਿਤ ਕਰਨ ਦੇ ਵਿੱਚ ਸਾਡੇ ਭੈਣ ਜੀ ਡਾਕਟਰ ਨੈਂਸੀ ਧਵਨ ਜੀ, ਜ਼ਿਲ੍ਹਾ ਅਧਿਅਕਸ਼ ਚਿਕਿਤਸਾ ਵਿਭਾਗ, ਉਹ ਵੀ ਪ੍ਰਯਾਸਰਤ ਨੇ। ਉਹ ਵੀ ਗਊ ਮਾਤਾ ਜੀ ਦੀ, ਨੰਦੀ ਮਹਾਰਾਜ ਜੀ ਦੀ ਤੇ ਬੇਜ਼ੁਬਾਨਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਪਏ ਨੇ ਆਪਣੇ ਬੌਧਿਕ ਵਰਗ 'ਚ। ਇਸ ਦੇ ਨਾਲ ਨਾਲ ਸਾਡੇ ਸੀਨੀਅਰ ਸਿਟੀਜ਼ਨ ਸੈੱਲ ਦੇ ਬਹੁਤ ਹੀ ਜਿਹੜੇ ਪ੍ਰਤਿਸ਼ਠਿਤ ਸਾਡੇ ਅਧਿਕਾਰੀ ਨੇ, ਐਡਵੋਕੇਟ ਦਵਿੰਦਰ ਗੌਤਮ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਨੇ, ਉਹ ਕੀ ਕਰਦੇ ਪਏ ਨੇ, ਸੇਵਾ ਨਿਵਰਿਤ ਜਿੰਨੇ ਅਧਿਕਾਰੀ ਤੇ ਕਰਮਚਾਰੀ ਹੈ ਉਹਨਾਂ ਦਾ ਸੰਗਠਨ ਕਰਕੇ, ਜੋ ਸਾਨੂੰ ਗੀਤਾ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਨੇ ਆਪਣੀ ਬਾਣੀ ਦੇ ਰਾਹੀਂ ਦੱਸਿਆ ਹੋਇਆ ਕਿ ਸੰਘੇ ਸ਼ਕਤੀ ਕਲਯੁਗੇ, ਕਲਯੁਗ 'ਚ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਹੱਲ ਹੈ, ਸੰਗਠਨ ਔਰ ਸੰਗਠਿਤ ਹੋ ਕੇ ਪ੍ਰਯਾਸ ਕਰਨਾ। ਉਹਦੇ ਵਿੱਚ ਉਹ ਆਪਣਾ ਪ੍ਰਯਾਸ ਕਰਦੇ ਪਏ ਨੇ। ਇਸ ਦੇ ਨਾਲ ਨਾਲ ਸਾਡਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਵਿਭਾਗ ਹੈ, ਜਿਸ ਦਾ ਨਾਮ ਹੈ ਪੰਛੀ ਦਾਨਾ ਵਿਭਾਗ, ਉਹਦੇ 'ਚ ਸਾਡੀ ਬੇਟੀ ਕਰਿਸ਼ਮਾ ਗੌਤਮ, ਜਿਹੜੀ ਬਚਪਨ ਤੋਂ ਹੀ ਬੇਜ਼ੁਬਾਨ, ਚਾਹੇ ਸਟਰੀਟ ਡੋਗ ਨੇ, ਚਾਹੇ ਪੰਛੀ ਨੇ, ਨਾਲ ਦੀ ਨਾਲ ਪ੍ਰਬਲ ਗੋ ਭਗਤ ਹੈਗੀ ਹੈ, ਉਹ ਆਪਣੀ ਸੇਵਾ ਕਰ ਰਹੀ ਹੈ। ਸਾਡੀ ਉਹ ਜ਼ਿਲ੍ਹਾ ਅਧਿਅਕਸ਼ ਹੈ। ਉਹਦੇ ਨੇਤਰਤਵ 'ਚ ਇਸ ਵਿਭਾਗ ਦੇ ਵਿੱਚ ਜੁੜੀਆਂ ਸਾਰੀਆਂ ਬੱਚੀਆਂ ਜਿੱਥੇ ਜ਼ਖਮੀ ਸਟਰੀਟ ਡੋਗ ਦੀ ਸੇਵਾ ਦੇ ਵਿੱਚ ਲੱਗੀਆਂ ਨੇ, ਜ਼ਖਮੀ ਪੰਛੀਆਂ ਦੀ ਸੇਵਾ 'ਚ ਲੱਗੀਆਂ ਨੇ ਤੇ ਨਾਲ ਦੀ ਨਾਲ ਆਪਣੇ ਵੱਲੋਂ ਪ੍ਰਯਾਸ ਕਰਕੇ ਮੰਦਿਰਾਂ 'ਚ ਜਾ ਕੇ, ਸੰਸਥਾਵਾਂ ਤੇ ਸਕੂਲਾਂ 'ਚ ਜਾ ਕੇ ਇਹ ਬੇਜ਼ੁਬਾਨਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਗਊ ਮਾਤਾ ਜੀ ਦੀ ਵੇਦਨਾ ਬੁਲੰਦ ਕਰ ਰਹੇ ਨੇ ਔਰ ਆਪਣੇ ਤੇਤੀ ਕੋਟੀ ਦੇਵੀ ਦੇਵਤਾ ਧਾਰਨ ਕਰਨ ਵਾਲੀ ਗਊ ਮਾਤਾ, ਜਿਨ੍ਹਾਂ ਦਾ ਸਰੀਰ ਚੱਲਦਾ ਫਿਰਦਾ ਮੰਦਿਰ ਹੈ, ਔਰ ਸਾਕਸ਼ਾਤ ਭੋਲੇਨਾਥ ਜੀ ਦੀ ਸਵਾਰੀ ਜਿਹੜੇ ਨੰਦੀ ਮਹਾਰਾਜ ਹੈ, ਉਹਨਾਂ ਦੇ ਇਨਸਾਫ ਦੇ ਲਈ ਸਾਡਾ ਸੰਗਠਨ ਪੂਰੀ ਤਾਕਤ ਦੇ ਨਾਲ, ਪੂਰੀ ਸ਼ਕਤੀ ਦੇ ਨਾਲ ਚੁਣੇ ਹੋਏ ਪ੍ਰਤੀਨਿਧੀਆਂ ਨੇ, ਜਿਹੜੇ ਚਾਹੇ ਪਕਸ਼ ਦੇ ਨੇ, ਵਿਪਕਸ਼ ਦੇ ਨੇ, ਔਰ ਅਧਿਕਾਰੀਆਂ ਦੇ ਔਰ ਸਾਰੇ ਜ਼ਿੰਮੇਵਾਰ ਲੋਕਾਂ ਦੇ, ਸਾਰੀ ਧਾਰਮਿਕ ਸੰਸਥਾਵਾਂ, ਮੰਦਿਰ ਕਮੇਟੀਆਂ ਦੇ ਸ਼੍ਰੀ ਚਰਨਾਂ 'ਚ ਨਿਵੇਦਨ ਕਰਦੇ ਨੇ ਕਿ ਸਾਡੀ ਇਹ ਜਿਹੜੀ ਬੇਨਤੀ ਹੈ ਉਸ ਨੂੰ ਸਵੀਕਾਰ ਕਰੋ। ਸਮਾਜ ਵੱਲੋਂ ਦਿੱਤਾ ਜਾ ਰਿਹਾ ਪੈਸਾ ਸਾਡੇ ਬੇਜ਼ੁਬਾਨ ਜਿਹੜੇ ਹੈਗੇ ਨੇ ਗਊ ਮਾਤਾ ਜੀ, ਜਿਹੜੇ ਆਪਣੀ ਦਰਦ ਨਹੀਂ ਦੱਸ ਸਕਦੇ, ਆਪਣੀ ਭੁੱਖ ਪਿਆਸ, ਆਪਣੇ ਜ਼ਖਮਾਂ, ਆਪਣੀ ਬਿਮਾਰੀ ਬਾਰੇ ਨਹੀਂ ਦੱਸ ਸਕਦੇ, ਉਹਨਾਂ ਦੇ ਉੱਤੇ ਖਰਚ ਕਰਨ ਦੀ ਵਿਵਸਥਾ ਸਥਾਪਿਤ ਕਰੋ। ਸਾਡੇ ਨੰਦੀ ਮਹਾਰਾਜ ਜੀ ਨੂੰ ਇਨਸਾਫ ਦਿਵਾਓ ਔਰ ਬਾਕੀ ਜਿਹੜੇ ਬੇਜ਼ੁਬਾਨ ਹੈ ਉਹਨਾਂ ਨੂੰ ਇਨਸਾਫ ਦਿਓ। ਇਹਨਾਂ ਗੱਲਾਂ ਦੇ ਨਾਲ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵੱਡੇ ਪੱਧਰ ਤੇ ਤੁਸੀਂ ਉਹ ਸਾਰੇ ਜਿਹੜੇ ਵਿਸ਼ੇ ਚੁੱਕਦੇ ਹੋ ਜਿਹੜੇ ਸਮਾਜ ਨਾਲ ਸੰਬੰਧਿਤ ਹੈ, ਔਰ ਆਪ ਜੀ ਵੱਲੋਂ ਜਿਹੜੇ ਚੁੱਕੇ ਗਏ ਵਿਸ਼ੇ ਨੇ ਉਹਨਾਂ ਦਾ ਹੱਲ ਆਪ ਜੀ ਦੀ ਜਿਹੜੀ ਕਵਰੇਜ ਦੇ ਕਾਰਨ ਹੁੰਦਾ ਹੈ। ਇਸ ਦੇ ਲਈ ਤੁਹਾਡੇ ਸਾਰੇ ਦਰਸ਼ਕਾਂ ਦਾ ਔਰ ਸਾਰੇ ਚੈਨਲ ਦੇ ਪ੍ਰਤੀਨਿਧੀਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ ਆਖਰੀ ਗੱਲ ਸਾਰੀ ਸੰਗਤ ਨੂੰ ਕਹਾਂਗਾ ਕਿ ਇੰਨੇ ਕਾਬਿਲ ਬਣੋ, ਤੁਹਾਡਾ ਚੁਣਾਵ ਭਗਵਾਨ ਭੋਲੇਨਾਥ ਜੀ, ਭਗਵਾਨ ਕ੍ਰਿਸ਼ਨ ਜੀ ਮਹਾਰਾਜ, ਸੜਕ ਤੇ ਰਹਿਣ ਵਾਲੇ ਗੋਵੰਸ਼ ਗਊ ਮਾਤਾ ਨੰਦੀ ਮਹਾਰਾਜ ਨੂੰ ਗਊਸ਼ਾਲਾ 'ਚ ਭਿਜਵਾਉਣ ਵਾਸਤੇ ਤੇ ਗਊਸ਼ਾਲਾ ਨੂੰ ਕਾਊ ਸੈਸ ਦਿਲਵਾਉਣ ਵਾਸਤੇ ਚੱਲ ਰਹੇ ਅਭਿਆਨ ਦੇ ਵਿੱਚ ਸ਼ਾਮਿਲ ਕਰਨ ਲਈ ਜਿਹੜਾ ਚੁਣਾਵ ਕਰ ਸਕਣ। ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ, ਦੀਨ ਦਿਆਲ।